ਅੱਗ ਸੇਕਣ ਲੱਗ ਗਏ ਤੇ। ਤੇ ਅੱਜ ਆਪਾਂ ਜਾ ਰਹੇ ਸੀ ਤੱਲ੍ਹਣ ਸਾਹਿਬ। ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਥੋੜ੍ਹਾ ਜਿਹਾ ਲੇਟ ਹੋ ਗਏ ਮੁੰਡੇ, ਟਾਈਮ ਤਕਰੀਬਨ 9:30 ਹੋ ਗਏ ਜੀ। ਬੰਟੀ ਅੱਗ ਬੁਝਾ ਰਿਹਾ, ਅੱਗ ਲਾ ਤਾਂ ਦੇਈ ਤੀ ਪਰ ਹੁਣ ਬੁਝਾਉਣੇ ਨੂੰ ਦਿਲ ਨਹੀਂ ਕਰਦਾ। ਬੰਟੀ, ਦਿਲ ਨਹੀਂ ਕਰਦਾ ਬੁਝਾਉਣੇ ਨੂੰ ਅੱਗ। ਲਓ ਜੀ, ਇਹ ਮੁੰਡਾ ਜੀ।
ਦੇਖ ਤਾਂ ਸਵਾਰੀ ਸਿੱਧੀ ਹੈ ਕੋਈ ਜਲੰਧਰ ਦੀ।
ਆ ਭੰਗੜੇ ਲੱਗੇ, ਮਲਵਈ ਗਿੱਧੇ ਵਾਲੇ ਝੋਟੇ ਚਾਹ ਪੀਣ ਲੱਗੇ ਵੇ ਆ। ਰਾਣਾ ਜੀ, ਕਿਹੜਾ ਪਿੰਡ ਹੈ ਜੀ ਆ? ਪਿੰਡ ਕਿਹੜਾ ਜੀ? ਟੋਲ ਟੈਕਸ ਵਾਲਾ ਗੜ੍ਹ ਉਹਦੇ ਵਾਲਾ, ਕਾਠਗੜ੍ਹ ਵਾਲਾ। ਕਾਠਗੜ੍ਹ ਵਾਲੇ ਟੋਲ ਤੇ ਆਪਾਂ ਜੀ ਰੁਕੇ ਕਰਦੇ, ਅੰਮ੍ਰਿਤਸਰ ਵੀ ਜਾਂਦੇ ਜਦੋਂ। ਤੇ ਹੁਣ ਵੀ ਮੁੰਡੇ ਕਹਿੰਦੇ ਵੀ ਚਾਹ
ਚੂਹ ਨਾਲ ਹੀ ਗੰਨੇ ਰਸ ਹੀ ਲੱਗਿਆ ਵਾ। ਤੇ ਉਹਦੇ ਬਾਅਦ ਉੱਪਰ ਬਾਂਦਰ ਲੱਗੇ ਵੇ ਸੀ ਗੰਨੇ ਚੂਪਣ। ਬਾਂਦਰ ਚੂਪ ਰਹੇ ਗੰਨੇ, ਪਹਿਲੀ ਵਾਰ ਦੇਖੇ ਇਹ। ਲੱਗੇ ਵੇ, ਪੂਰੀ ਟੀਮ ਆਈ ਵੀ ਆ ਝੁੰਡ।
ਦਿਲੋਂ ਕੱਢ ਗਈ ਜੋ ਮਾਂ ਨੂੰ, ਅੱਜ ਵੀ ਦਿਲ ਵਿੱਚ ਧੜਕਦੀ।
ਧੜਕਣ ਹੀ ਨਾ ਰੁਕ ਜਾਵੇ ਕਿਤੇ, ਉਹਨੂੰ ਦਿਲ। ਤੇ ਲੋ ਜੀ, ਆਪਾਂ ਫਗਵਾੜੇ ਪੁੱਜ ਗਏ ਜੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ। ਆ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਆ ਗਈ ਜੀ।
ਆ ਮੁੜੇ ਰਸਤਾ ਜਾਣਾ ਮੈਂ ਕਹਿੰਦਾ।
ਆ ਪਿੱਛੇ ਨੂੰ ਜਾਣਾ।
ਹਨਾ?
ਹਾਂ।
ਤੇ ਲਓ ਜੀ, ਆਪਾਂ ਪੁੱਜ ਗਏ ਜੀ ਗੁਰਦੁਆਰਾ ਤੱਲਣ ਸਾਹਿਬ, ਜਲੰਧਰ ਦੇ ਲਾਗੇ ਹੈ ਜੀ ਇਹ। ਬਾਬਾ ਨਿਹਾਲਸਿੰਘ ਜੀ, ਗੁਰਦੁਆਰਾ ਤੱਲਣ ਸਾਹਿਬ। ਇੱਥੇ ਕਬੱਡੀ ਟੂਰਨਾਮੈਂਟ ਵੀ ਹੈ ਤੇ ਵਾਲੀਬਾਲ ਟੂਰਨਾਮੈਂਟ ਵੀ ਹੈ ਜੀ। ਵਾਲੀਬਾਲ ਟੂਰਨਾਮੈਂਟ 18 ਨੂੰ ਸੀ, 18 ਜਨਵਰੀ, ਤੇ ਕਬੱਡੀ ਟੂਰਨਾਮੈਂਟ 19 ਜਨਵਰੀ ਨੂੰ।
ਤੇ ਲੋ ਜੀ, ਟਾਈਮ ਤਕਰੀਬਨ 12 ਵੱਜ ਗਏ। ਆਪਾਂ ਪਿੰਡ ਤੱਲਣ ਸਾਹਿਬ, ਨੇੜੇ ਜਲੰਧਰ, ਉਸ ਧਰਤੀ ਤੇ ਆਏ ਜੀ ਅੱਜ ਆਪਾਂ। ਤੇ ਇੱਥੇ ਆਪਾਂ ਮੱਥਾ ਵੀ ਟੇਕ ਕੇ ਜਾਵਾਂਗੇ ਤੇ ਬਾਬੇ ਸੁੱਖ ਕੇ ਵੀ ਜਾਵਾਂਗੇ ਵੀ ਜਿਹੜੇ ਅੜੇ ਹੋਏ ਕੰਮ ਆ ਉਹ ਪੂਰੇ ਕਰੀਂ।
ਵਾਈਟ ਦਿਖਾਇਆ ਚਿੱਟਾ, ਇੱਕ ਕੋਟਨ ਹੁੰਦਾ ਬਸ।
ਆਨੰਦ ਏਕਾ ਆਇਆ। ਰਹਾਉ। ਕਰੋ ਅਰਦਾਸ ਨਾ ਕਿਛ ਬਾਕੀ, ਲੇਹੁ ਨਿਵਾਰ ਤੇਰਾ।
ਆਇਓ ਨਾ। ਬੰਟੀ ਆ ਰਿਹਾ। ਸੈੱਟ ਆ ਕੰਮ।
ਵੀ ਪਹਿਲੇ ਰਾਊਂਡ ਦੇ ਮੈਚ ਹੀ ਐਨ ਫਸਵੇਂ ਰੱਖੇ ਸਾਡੇ ਵੀਰਾਂ ਨੇ। ਵੀ ਟੀਮਾਂ ਵੀ ਬੜੀਆਂ ਟੌਪ ਟੌਪ ਦੀਆਂ ਪਹੁੰਚੀਆਂ ਨੇ। ਲਓ ਫੇਰ ਇਸ ਸਮੇਂ ਨੂਰ ਮਹਿਲ ਦਾ ਖਿਡਾਰੀ ਕਰ ਗਿਆ ਕਮਾਲ। ਸਰਵਿਸ ਤੇ ਫੇਰ ਖਿਡਾਰੀ ਤਿਆਰ ਬਰ ਤਿਆਰ। ਵੀ ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ ਪਹੁੰਚੇ ਨੇ, ਜਿੰਨੀਆਂ ਵੀ ਪਿੰਡ ਦੀਆਂ ਰੂਹਾਂ ਬਜ਼ੁਰਗ ਲੋਕ ਪਹੁੰਚੇ ਨੇ, ਵੀ ਸਾਰੇ ਨੌਜਵਾਨਾਂ ਦਾ ਬਹੁਤ ਬੜਾ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ। ਜਿੰਨੇ ਵੀ ਦਰਸ਼ਕ ਵੀਰ ਹੋਏਗਾ 1 ਕੁਇੰਟਲ, ਹਾਂ, 1 ਕੁਇੰਟਲ ਵਜਨ ਹੈ। ਸੋ ਕਹਿ ਦਈਏ ਦੰਦਾਂ ਦੇ ਨਾਲ ਜਿਹੜਾ ਚੱਕ ਕੇ ਵਿਖਾਵੇਗਾ। ਬਾਈ, ਇੱਕ ਤਾੜੀ ਯਾਰ ਹੌਸਲੇ ਦੇ ਲਈ ਮਾਰੋ ਯਾਰ ਦਵਿੰਦਰ ਬਾਈ ਦੇ ਨਾਂ ਤੇ ਆ। ਵੀ ਕਹਿ ਦਈਏ ਜਤਿੰਦਰ ਝਬਾਲ ਵਾਲਾ, ਜਿਹੜਾ ਕਿ ਦੰਦਾਂ ਦੇ ਨਾਲ ਚੱਕ ਕੇ ਵਿਖਾ ਰਿਹਾ ਏ 1 ਕੁਇੰਟਲ ਦਾ ਵਜ਼ਨ ਇੱਟਾਂ ਦੇ, ਜਿਹੜਾ ਕਿ ਦੰਦਾਂ ਦੇ ਨਾਲ ਚੱਕ ਕੇ ਵਿਖਾ ਰਿਹਾ ਏ। ਬਾਈ ਮਾਰੋ ਯਾਰ ਤਾੜੀ ਕੱਢ ਕੇ ਜਤਿੰਦਰ ਬਾਈ ਦੇ ਨਾਂ ਤੇ, ਮਾਰੋ ਯਾਰ ਤਾੜੀ। ਹਾਂ, ਬਹੁਤ ਬੜਾ ਧੰਨਵਾਦ ਕਰਦੇ ਆ ਜਤਿੰਦਰ ਭਰਾ ਦਾ, ਘਰ ਦੀ ਰੋਜੀ ਰੋਟੀ ਇਹਨਾਂ ਕਰਤੱਵ ਕਰਕੇ ਵੀ ਕਹਿੰਦੇ ਚਲਾਉਂਦੇ ਨੇ ਸਾਡੇ ਵੀਰ ਆ। ਲੈ ਵੀ।
ਜਗਦੇਵ ਕਲਾਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਤੋਂ ਸਾਡੇ ਵੀਰਾਂ ਨੇ ਮੌਕਾ ਬਖਸ਼ਿਆ ਹੈ। ਸੋ ਧੰਨਵਾਦ ਹੈ ਖੇਡ ਵਾਲੀਬਾਲ ਦਾ, ਬੁਲਾਰਾ ਹੋਣ ਦਾ ਮਾਣ ਬਖਸ਼ਦੇ ਆ ਭਰਾ ਸਾਨੂੰ। ਸੋ ਮੇਰੇ ਤੋਂ ਪਹਿਲਾਂ ਸਾਡਾ ਛੋਟਾ ਵੀਰ ਦਾਨਿਸ਼ ਅੱਜ ਕਹਿੰਦੇ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਤੇ ਹਾਜ਼ਰੀ ਪਾਈ ਹੈ ਮੇਰੇ ਛੋਟੇ ਵੀਰ ਨੇ, ਦਾਨਿਸ਼ ਨੇ। ਸੋ ਇਹ ਸਾਡੇ ਕੋਲ ਬੋਲ ਵਾਲੀ ਵੀ ਸਾਂਝ ਪਾਉਣ ਸਿੱਖ ਰਿਹਾ ਛੋਟਾ ਵੀਰ। ਸੋ ਬਹੁਤ ਵਧੀਆ ਡਿਊਟੀ ਨਿਭਾਈ ਹੈ। ਵਾਹ ਨੌਜਵਾਨਾ, ਜਿੰਨੇ ਸੋਹਣੇ ਬੋਲ ਉਨੇ ਸੋਹਣੇ ਮੈਚ। ਅੱਜ ਕਹਿੰਦੇ ਸਾਰੀ ਸੰਗਤ ਦਾ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਇਸ ਖੇਡ ਮੇਲੇ ਨੂੰ ਕਰਵਾਉਣ ਦੇ ਲਈ। ਕਹਿ ਦਈਏ ਪਹਿਲਾ ਦਿਨ ਹੈ, ਕੱਲ੍ਹ ਮਹਾਨ ਕਬੱਡੀ ਖਿਡਾਰੀ ਕਹਿ ਦਈਏ ਕਬੱਡੀ ਦੇ ਵੱਡੇ ਮੁਕਾਬਲੇ ਕਹਿੰਦੇ ਇਸੇ ਧਰਤੀ ਤੇ ਹੋਣਗੇ। ਗੱਲਾਂ ਬਾਤਾਂ ਕਹਿੰਦੇ ਸਿਰੇ ਲੱਗੀਆਂ ਪਈਆਂ ਨੇ। ਸੋ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਦਾ। ਅੱਜ ਚਾਰ ਚਾਰ ਪ੍ਰਾਈਜ਼ ਨੇ, ਪੁਆਇੰਟ ਦੱਸਾਂਗੇ, ਬਰਾਬਰ ਪੁਆਇੰਟ ਨੇ। ਔਰ ਮੈਚ ਕਹਿੰਦੇ ਇੱਕ ਪਾਸੇ ਛੋਟੀ ਛੋਟੀ ਉਮਰ ਦੇ ਜਵਾਕ ਸਾਡੇ ਛੋਟੇ ਵੀਰ ਨੇ, ਪਰ ਕਹਿੰਦੇ ਮੁੰਡੇ ਡੇਲੀ ਮਿਹਨਤਾਂ ਲਾਉਂਦੇ ਆ। ਵਾਹ ਬਾਈ, ਬਾਈ ਮੁੰਡਿਆਂ ਦੀ ਖੇਡ ਕਿਵੇਂ ਲੱਗਦੀ ਤੇ ਤਾੜੀ ਮਾਰਾਂਗੇ ਜ਼ੋਰਦਾਰ। ਸੋ ਦਾਨਿਸ਼ ਕਹਿ ਦਈਏ ਛੋਟੇ ਵੀਰ ਨੂੰ ਦੂਸਰਾ ਸਾਲ ਆ ਵੀ ਦਾਨਿਸ਼ ਦੇ ਨੂੰ। ਸੋ ਤੀਸਰਾ ਹੋ ਗਿਆ, ਸੋ ਤੀਜਾ ਸਾਲ ਹੈ ਦਾਨਿਸ਼ ਨੂੰ ਵੀ। ਸੋ ਇਹ ਵੀ ਘਰ ਦਾ ਮੈਂਬਰ ਬਣ ਕੇ ਕਹਿੰਦੇ ਜੇ ਬੋਲ ਵਧੀਆ ਲੱਗਦੇ ਬਈ ਦਾਨਿਸ਼ ਦੇ, ਆਹ ਛੋਟੇ ਵੀਰ ਲਈ ਵੀ ਤਾੜੀ ਮਾਰ ਦਿਓ ਵੀ ਸਵੇਰ ਤੋਂ ਸੇਵਾ ਨਿਭਾ ਰਿਹਾ ਭਰਾ ਸਾਡਾ। ਸੋ ਬਹੁਤ ਸੋਹਣੀ ਸ਼ੁਰੂਆਤ ਹੋਈ ਹੈ, ਪ੍ਰਮਾਤਮਾ ਮਿਹਰ ਕਰੇ, ਧੁੱਪ ਵੀ ਕਪਾਹ ਦੇ ਫੁੱਲਾਂ ਵਰਗੀ ਖਿੜੀ ਪਈ ਹੈ। ਸੋ ਜਿੰਨੀ ਵੀ ਸੰਗਤ ਅੱਜ ਸੰਤਾਂ ਮਹਾਂਪੁਰਸ਼ਾਂ ਦੇ ਦਰਬਾਰ ਦੇ ਉੱਤੇ ਹਾਜ਼ਰੀ ਭਰ ਕੇ ਆਏ ਆ, ਦਰਸ਼ਨ ਕੀਤੇ ਨੇ। ਸੋ ਪੁਆਇੰਟ ਜਿਹੜੇ ਆਪਾਂ ਜ਼ਰੂਰ ਦੱਸਾਂਗੇ, 10-9 ਨੇ ਬਈ। ਸੋ ਇੱਕ ਇੱਕ ਪੁਆਇੰਟ ਦੀ ਖੇਡ ਹੈ, ਨੌਜਵਾਨੋ ਆਪ ਵੀ ਥੋੜ੍ਹਾ ਗਿਣ ਕੇ ਰੱਖੀਏ, ਕਿਉਂਕਿ ਗੱਲਾਂ ਬਾਤਾਂ ਸਿਰੇ, ਇੱਕ ਇੱਕ ਪੁਆਇੰਟ ਦੀ ਖੇਡ ਆ। ਦੇਖੋ ਮੁੰਡੇ ਦਾ ਕੱਦ, ਵਾਹ ਬਾਈ, ਸੀਨੀਅਰ ਖਿਡਾਰੀ ਆ, ਤਜਰਬੇਕਾਰ, ਦੇਖੋ ਬਾਈ। ਓ ਵਾਹ ਬਾਈ, ਵਾਹ ਬਾਈ, ਤਾੜੀ ਮਾਰੋ ਯਾਰ ਬਾਈ ਦੇ ਨਾਂ ਤੇ, ਇੱਥੇ ਰੱਖ।
ਬਹੁਤ ਵਧੀਆ।
ਕਿਆ ਬਾਤਾਂ ਨੇ, ਕਮਾਲ ਦੀ ਫਿਟਨੈਸ। ਸੋ ਸੀਨੀਅਰ ਨੇ, ਤਜਰਬੇਕਾਰ ਨੇ ਬਈ, ਸਾਡੇ ਰਿਸਪੈਕਟਡ ਨੇ। ਭਾਜੀ ਉਹਨਾਂ ਦਾ ਨਾਮ ਹੈ ਜ਼ਰੂਰ ਬੱਬੀ ਬਾਈ ਹੈ।
ਬਲਾਕ ਲਾਤੇ, ਉਹ ਲਾਤੇ ਆ।
ਔਰ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚ ਵੀ ਨਾਮ ਆਉਂਦਾ ਹੈ, ਜਿੱਥੇ ਅੱਜ ਸਾਡੇ ਵੱਡੇ ਭਰਾ ਖੇਡਦੇ ਨਜ਼ਰ ਆ ਰਹੇ ਆ। ਬੈਨਰ ਵੀ ਸਜਾ ਦਈਏ ਔਰ ਚਾਰ ਕਿਤੇ ਵੀਰ ਨੇ ਚਾਰੇ।
ਬਲਾਕ ਦੇ ਕੇ ਲਾਇਆ ਕਿੱਦਾਂ? ਲੋ ਜੀ, ਆਪਣਾ ਮੈਚ ਹੈਗਾ ਜੀ, ਆਪਣਾ ਮੈਚ ਹੈ ਜੀ ਸ਼ਹੀਦਾਂ ਨਾਲ। ਤਰਨ ਤਾਰਨ ਕਿੰਨੀ ਹੈ ਜੀ ਟੀਮ। ਪਹਿਲਾ ਮੈਚ ਹੈ ਜੀ ਆਪਣਾ ਸ਼ਹੀਦਾਂ ਨਾਲ। ਤੇ ਇੱਥੇ ਬਾਬਾ ਹਰਨਾਮ ਸਿੰਘ ਜੀ ਦੀ ਬਰਸੀ ਹੈ ਜੀ ਤੇ ਟੂਰਨਾਮੈਂਟ ਹੈ ਜੀ ਵਾਲੀਬਾਲ ਦਾ, ਆਪਾਂ ਉਹ ਖੇਡਣ ਆਏ ਆ ਜੀ ਉਰੇ। ਤੇ ਕੱਲ੍ਹ ਨੂੰ ਕਬੱਡੀ ਦੇ ਵੀ ਹੈ ਤਕੜੇ ਟੂਰਨਾਮੈਂਟ। ਲੱਖ ਰੁਪਇਆ ਪਹਿਲਾ ਇਨਾਮ ਆ ਜੀ ਤੇ 75,000 ਦੂਆ ਜੀ। ਜਲੰਧਰ ਦਾ ਕਹਿੰਦੇ ਏਰੀਆ ਏ।
ਹੋਵੇਗਾ। ਦੋਵੇਂ ਟੀਮਾਂ ਰੈਡੀ ਨੇ, ਬਾਲਾਂ ਫੜ ਲਾਂਗੇ। ਮਦਵਾੜੇ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ, ਇਹ ਵੀ ਚੰਗੀ ਟੀਮ ਕਹਿੰਦੇ ਅੱਜ ਦੇ ਟਾਈਮ ਦੇ ਵਿੱਚ ਮੁੰਡੇ ਕਰਕੇ ਪਿੰਡਾਂ ਚੋਂ ਚੱਲ ਕੇ ਆਏ ਐ, ਮੋਹਾਲੀ ਨੇੜੇ ਕਰਕੇ ਚੱਲ ਕੇ ਆਏ ਐ ਵੀ ਕਿਹੜੀ ਟੀਮ ਜਿੱਤੂ, ਇਹ ਸਮਾਂ ਦੱਸੂ। ਵੀ 21-21, 15 ਦੇ ਸੈੱਟ ਨੇ, ਖਿਡਾਰੀ ਨੋਟ ਕਰ ਲਾਂਗੇ ਵੀ ਜੇ ਤੀਜਾ 15 ਦਾ ਕਿਹਾ ਤੇ 15 ਦਾ ਹੀ ਹੂ। ਲਓ ਸਰਵਿਸ ਫੇਰ ਮਦਵਾੜੇ ਵਾਲੇ ਦੀ। ਲਓ ਖਰਾਬ ਸਰਵਿਸ। ਲਓ ਗੋਲੀ, ਪ੍ਰਿੰਸ ਦੀ ਲਿਫਟ ਹੈ। ਗੋਲੀ ਇਧਰੋਂ, ਬੱਲੇ ਬੱਲੇ, ਮੌਕਾ ਬਣਿਆ ਗੋਲੀ, ਪਰ ਉਹਨਾਂ ਨੇ ਬੰਟੀ ਲਾਇਆ ਅਗਲੇ ਪਾਸੇ। ਪਿਛਲੇ ਸਾਲ ਵੀ ਮੁੰਡੇ ਬੜਾ ਤਗੜਾ ਖੇਡਿਆ ਮਦਵਾੜੇ ਵਾਲੇ ਇਸੇ ਧਰਤੀ ਤੇ। ਪਿਛਲੇ ਸਾਲ ਵੀ ਬੜੀ ਸੋਹਣੀ ਖੇਡ ਦਿਖਾਈ ਆ ਮੁੰਡਿਆਂ ਨੇ ਔਰ ਅੱਜ ਵੀ ਟੀਮ ਲੈ ਕੇ ਆਏ ਐ ਔਰ ਮੈਂ ਦੇਖਦਾ ਵੀ ਕੀ ਬਣਦਾ, ਕੀ ਜੁੜਦਾ। ਲਓ ਸਾਹਿਲ ਟਰਾਈ ਕਰਦਾ ਮੁੰਡਾ।
ਬੱਲੇ, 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 ਬੱਲੇ। ਬੰਦਿਓ, ਸੋ ਬੇਨਤੀ ਹੈ, ਜਿੰਨੇ ਵੀ ਆ ਪਿੰਡ ਦੇ ਪਤਵੰਤੇ ਸੱਜਣ ਬਜ਼ੁਰਗ ਨੇ, ਉਹਨਾਂ ਨੂੰ ਬੇਨਤੀ ਹੈ ਸਟੇਜ ਦੇ ਉੱਤੇ ਚੱਲ ਜਾਣਾ ਤੇ ਨਾਲ ਹੈਗੇ ਜੀ ਸੈੱਟ ਪੁਆਇੰਟ 16। ਉਧਰੋਂ HDFC bank ਵਾਲੇ ਸਾਡੇ ਮੈਨੇਜਰ
ਪੱਟੀ ਆ, ਪੱਟੀ ਬੋਲ। ਆਊਟ ਆ।
ਅੱਜ ਦੇ ਖੇਡ ਮੇਲੇ
ਚਲੋ। ਤੇ ਲੋ ਜੀ, ਟਾਈਮ ਤਕਰੀਬਨ 6 ਵੱਜ ਗਏ। ਆਪਾਂ ਬਲਾਚੌਰ ਪੁੱਜ ਗਏ ਜੀ, ਰੋਪੜ ਲਾਗੇ। ਤੇ ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੀ ਵੀਡੀਓ 'ਚ। ਅਗਲੀ ਵੀਡੀਓ ਸ਼ਾਇਦ 9 ਲੱਖੇ ਟੂਰਨਾਮੈਂਟ ਦੀ ਹੋਵੇ, ਪਟਿਆਲੇ ਲਾਗੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।